ਭਾਰਤ ਦੇ ਸੁਪਰਸਟਾਰ ਮੁੱਕੇਬਾਜ਼ ਵਿਜੇਂਦਰ ਸਿੰਘ ਨੇ ਆਪਣੇ ਦੂਜੇ ਪ੍ਰੋਫੈਸ਼ਨਲ ਮੁਕਾਬਲੇ 'ਚ ਜ਼ਬਰਦਸਤ ਖੇਡ ਵਿਖਾਈ ਅਤੇ ਜਿੱਤ ਦਰਜ ਕੀਤੀ। ਵਿਜੂ ਦਾ ਕਮਾਲ ਅਜਿਹਾ ਸੀ ਕਿ ਉਸ ਦਾ ਵਿਰੋਧੀ ਡੀਨ ਗਿਲਨ ਪਹਿਲੇ ਹੀ ਰਾਊਂਡ 'ਚ ਢੇਰ ਹੋ ਗਿਆ। ਬੀਜਿੰਗ ਓਲੰਪਿਕਸ 'ਚ ਕਾਂਸੀ ਦਾ ਤਗਮਾ ਜਿੱਤ ਕੇ ਇਤਿਹਾਸ ਰਚਣ ਵਾਲੇ ਵਿਜੇਂਦਰ ਸਿੰਘ ਨੇ ਬਾਊਟ ਦੇ ਪਹਿਲੇ ਹੀ ਰਾਊਂਡ 'ਚ ਗਿਲਨ ਨੂੰ ਇਸ ਤਰ੍ਹਾਂ ਕੁੱਟਿਆ ਕਿ ਗਿਲਨ ਦੋ ਵਾਰ ਰਿੰਗ 'ਚ ਡਿੱਗ ਪਏ। ਦੂਜੀ ਵਾਰ ਡਿੱਗਣ ਤੋਂ ਬਾਅਦ ਗਿਲਨ ਉੱਠ ਹੀ ਨਹੀਂ ਸਕੇ ਅਤੇ ਵਿਜੇਂਦਰ ਨੂੰ ਜੇਤੂ ਐਲਾਨਿਆ ਗਿਆ। ਵਿਜੇਂਦਰ ਨੇ ਆਪਣੇ ਪਹਿਲੇ ਬਾਊਟ 'ਚ ਸੋਨੀ ਵਿਟਿੰਗ ਨੂੰ ਤਿੰਨ ਰਾਊਂਡ ਤੱਕ ਚੱਲੇ ਮੁਕਾਬਲੇ 'ਚ ਹਰਾਇਆ ਸੀ, ਪਰ ਆਪਣੇ ਦੂਜੇ ਮੁਕਾਬਲੇ 'ਚ ਵਿਜੇਂਦਰ ਨੇ ਜਿੱਤ ਦਰਜ ਕਰਨ ਲਈ ਤਿੰਨ ਮਿੰਟ ਤੋਂ ਵੀ ਘੱਟ ਦਾ ਸਮਾਂ ਲਿਆ। ਵਿਜੇਂਦਰ ਨੇ ਢੋਲ ਨਗਾੜਿਆਂ ਦੀ ਧਮਕ ਦੇ ਵਿਚਾਲੇ ਰਿੰਗ 'ਚ ਐਂਟਰੀ ਕੀਤੀ। ਜਿਵੇਂ ਹੀ ਮੁਕਾਬਲਾ ਸ਼ੁਰੂ ਹੋਇਆ ਤਾਂ ਵਿਜੂ ਨੇ ਗਿਲਨ ਤੇ ਮੁੱਕੇ ਬਰਸਾਉਣੇ ਸ਼ੁਰੂ ਕਰ ਦਿੱਤੇ। ਬਾਊਟ ਦੇ ਦੂਜੇ ਮਿੰਟ 'ਚ ਹੀ ਵਿਜੂ ਦਾ ਪੰਚ ਗਿਲਨ ਦੇ ਮੂੰਹ ਤੇ ਲੱਗਿਆ ਅਤੇ ਗਿਲਨ ਰਿੰਗ 'ਚ ਡਿੱਗ ਪਏ। ਵਿਜੂ ਨੇ ਦੁਬਾਰਾ ਗਿਲਨ ਨੂੰ ਸੰਭਲਣ ਦਾ ਮੌਕਾ ਹੀ ਨਹੀਂ ਦਿੱਤਾ ਅਤੇ ਮੁੱਕਿਆਂ ਦੀ ਬਰਸਾਤ ਕਰ ਗਿਲਨ ਨੂੰ ਢੇਰ ਕਰ ਦਿੱਤਾ। ਗਿਲਨ ਨੇ ਆਪਣੇ ਪਹਿਲੇ ਦੋਨੇ ਮੈਚਾਂ 'ਚ ਜਿੱਤ ਦਰਜ ਕੀਤੀ ਸੀ, ਪਰ ਵਿਜੂ ਸਾਹਮਣੇ ਇਹ ਮੁੱਕੇਬਾਜ਼ ਜ਼ਿਆਦਾ ਸਮਾਂ ਟਿਕਣ 'ਚ ਨਾਕਾਮ ਰਿਹਾ।